Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਸ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਟਰੰਪ ਪ੍ਰਸ਼ਾਸਨ ਵੱਲੋਂ ਮਿਨੀਸੋਟਾ ਦੇ ਵਿੱਚ ਫੌਜ ਲਾਉਣ ਦੀ ਤਿਆਰੀ, ਉਹਦੇ ਬਾਰੇ ਕੀ ਅਪਡੇਟ ਆ, ਉਹ ਤੁਹਾਡੇ ਨਾਲ ਗੱਲਬਾਤ ਕਰਾਂਗੇ। ਦੂਜਾ, ਗ੍ਰੀਨਲੈਂਡ ਮਾਮਲੇ ਦੇ ਵਿੱਚ ਕੀ ਅਪਡੇਟ ਆ, ਯੂਰਪ ਦੇ ਵਿੱਚ ਹੁਣ ਨਵੀਂ ਨੀਤੀ ਕੀ ਬਣ ਰਹੀ ਆ, ਉਹ ਆਪਣੀ ਫੌਜ ਇੱਥੇ ਭੇਜ ਰਹੇ, ਕੀ ਕਰ ਰਹੇ ਆ। ਨਵੀਂ ਅੰਤਰਰਾਸ਼ਟਰੀ ਸੰਸਥਾ ਬੋਰਡ ਆਫ ਪੀਸ ਟਰੰਪ, ਰਾਸ਼ਟਰਪਤੀ ਟਰੰਪ ਨੇ ਸੁਝਾਈ ਆ, ਕੀ ਆ ਇਹ, ਕੀ ਇਹਦਾ ਰੌਲਾ ਗੋਲਾ ਆ। ਤੇ ਇੱਕ ਵਾਰ ਫਿਰ ਖਬਰ ਚਰਚਾ ਦੇ ਵਿੱਚ ਆ ਕਿ ਅਮੀਰ ਲੋਕ ਕੈਲੀਫੋਰਨੀਆ ਛੱਡ ਰਹੇ ਆ ਤੇ ਵਰਜੀਨੀਆ ਦੇ ਵਿੱਚ ਜਿਹੜਾ ਦੇਹ ਵਪਾਰ ਦਾ ਧੰਦਾ ਕਰਨ ਵਾਲੇ ਦੋ ਜਣਿਆਂ ਨੂੰ ਫੜਿਆ ਗਿਆ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਅੱਜ ਗੱਲਬਾਤ ਇੱਕ ਖਾਸ ਤੌਰ ਦੇ ਉੱਤੇ ਤੁਹਾਡੇ ਨਾਲ ਕਰਨੀ ਆ, ਉਹ ਅੱਜ ਮਾਰਟਨ ਲੂਥਰ ਕਿੰਗ ਜੂਨੀਅਰ ਦਾ ਜਨਮ ਦਿਵਸ ਆ। ਅੱਜ ਜਿਹੜੀ ਜਦੋਂ ਇਹ ਅਸਲ ਦੇ ਵਿੱਚ ਜਨਵਰੀ ਦੇ ਤੀਜੇ ਸੋਮਵਾਰ ਨੂੰ ਇਹਨੂੰ ਸੈਲੀਬ੍ਰੇਟ ਕੀਤਾ ਜਾਂਦਾ ਤੇ ਅੱਜ ਪੰਦਰਾਂ ਜਨਵਰੀ ਆ, ਮਾਫੀ ਚਾਹੁੰਦੇ, ਪੰਦਰਾਂ ਜਨਵਰੀ ਨੂੰ ਉਹਨਾਂ ਦਾ ਜਨਮ ਸੀਗਾ। ਅਸਲ ਜਨਮ ਤਰੀਕ ਉਹਨਾਂ ਦੀ ਪੰਦਰਾਂ ਜਨਵਰੀ ਉੱਨੀ ਸੌ ਉਨੱਤੀ ਆ ਤੇ ਇਹਨੂੰ ਫਿਰ ਜਨਵਰੀ ਦੇ ਤੀਜੇ ਸੋਮਵਾਰ ਨੂੰ ਉਹ ਦਿਨ ਰਾਖਵਾਂ ਰੱਖਿਆ ਜਾਂਦਾ। ਅੱਜ ਅਮਰੀਕਾ ਦੇ ਵਿੱਚ ਸਾਰੇ ਛੁੱਟੀ ਆ ਤੇ ਮਾਰਟਨ ਲੂਥਰ ਕਿੰਗ ਜੂਨੀਅਰ ਬਹੁਤ ਵੱਡਾ ਆਗੂ ਇੱਕ ਅਮਰੀਕਾ ਦੇ ਵਿੱਚ ਹੋਇਆ। ਤੋਂ ਪਹਿਲਾਂ ਕਿ ਜਦੋਂ ਅਸੀਂ ਖਬਰਸਾਰ ਤੁਹਾਡੇ ਨਾਲ ਸਾਂਝੀ ਕਰੀਏ, ਇਹਨਾਂ ਬਾਰੇ ਵੀ ਗੱਲਬਾਤ ਥੋੜ੍ਹੀ ਜਿਹੀ ਵਿਸਥਾਰ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇਹ ਮਿਨਿਸਟਰ ਰਹੇ ਆ ਇੱਥੇ, ਅਮਰੀਕਨ ਜਿਹੜੀ ਸਿਵਲ ਰਾਈਟਸ ਮੂਵਮੈਂਟ ਆ ਉਹਦੇ ਬਹੁਤ ਵੱਡੇ ਲੀਡਰ ਸੀਗੇ ਜਿਹੜੇ ਮਾਰਟਨ ਲੂਥਰ ਕਿੰਗ ਜੂਨੀਅਰ, ਆਮ ਤੌਰ ਤੇ ਐਮ ਐਲ ਕੇ ਵੀ ਕਿਹਾ ਜਾਂਦਾ ਆ। ਇਹਨਾਂ ਦੀ ਖਾਸ ਗੱਲ ਇਹ ਸੀ ਕਿ ਨਾਨ ਵਾਇਲੈਂਸ ਦੇ ਵਿੱਚ ਇਹਨਾਂ ਦਾ ਭਰੋਸਾ ਸੀ। ਜਿੰਨੇ ਪ੍ਰੋਟੈਸਟ ਤੇ ਜੋ ਕੁਝ ਉਹਨਾਂ ਨੇ ਕੀਤਾ ਉਹਨਾਂ ਦੇ ਆਧਾਰ ਦੇ ਉੱਤੇ ਚੱਲਦੇ ਸੀਗੇ। ਜਿਹੜੀ ਰੇਸ਼ੀਅਲ ਜਿਹੜੀ ਸੈਗਰੀਗੇਸ਼ਨ ਸੀ ਉਹਦੇ ਖਿਲਾਫ ਇਹਨਾਂ ਦੀ ਵੱਡੀ ਲੜਾਈ ਸੀ। ਅਫਰੀਕਨ ਅਮਰੀਕਨ ਦੇ ਵਿੱਚ ਜੇ ਬੱਸ ਦੇ ਵਿੱਚ ਬੈਠਣਾ ਹੁੰਦਾ ਸੀ, ਜਿਹੜੇ ਅਫਰੀਕਨ ਭਾਈਚਾਰੇ ਦੇ ਲੋਕ ਸੀ ਉਹਨਾਂ ਨੂੰ ਬੱਸ ਦੇ ਪਿੱਛੇ ਬਿਠਾਉਂਦੇ ਸੀ। ਕਈ ਸਕੂਲਾਂ ਦੇ ਵਿੱਚ ਬੱਸਾਂ ਵੱਖਰੀਆਂ ਸੀ ਕਈ ਥਾਵਾਂ ਦੇ ਉੱਤੇ, ਔਰ ਉਹ ਬੱਸ ਦੇ ਵਿੱਚ ਪਿੱਛੇ ਬਿਠਾਉਂਦੇ ਸੀ ਤੇ ਜੇ ਕੋਈ ਵਾਈਟ ਆ ਜਾਂਦਾ ਸੀ ਤੇ ਸੀਟਾਂ ਪੂਰੀਆਂ ਹੋ ਜਾਂਦੀਆਂ ਸੀ ਤਾਂ ਉਹਨੂੰ ਖੜ੍ਹੇ ਹੋਣਾ ਪੈਂਦਾ ਸੀ ਜਿਹੜੇ ਬਲੈਕ ਭਾਈਚਾਰੇ ਦੇ ਵਿਅਕਤੀ ਨੂੰ, ਤੇ ਸੀਟ ਉਹਨਾਂ ਨੂੰ ਦਿੱਤੀ ਜਾਂਦੀ ਸੀ। ਮਾਰਟਨ ਲੂਥਰ ਕਿੰਗ ਜੂਨੀਅਰ ਦਾ ਬਹੁਤ ਵੱਡਾ ਰੋਲ ਆ ਜਿਹੜਾ ਰੌਸ ਪਾਰਕ ਅਰੈਸਟ ਹੋਇਆ ਸੀ ਉਹਦੇ ਤੋਂ ਬਾਅਦ, ਔਰ ਬਹੁਤ ਵੱਡੀ ਇਹਨਾਂ ਦੀ ਇੱਕ ਜਿਹੜੀ I have a dream ਜਿਹੜੀ ਇਹਨਾਂ ਨੇ ਸਪੀਚ ਦਿੱਤੀ ਸੀ ਉੱਨੀ ਸੌ ਤਰੇਹਠ ਦੇ ਵਿੱਚ ਵਾਸ਼ਿੰਗਟਨ ਦੇ ਵਿੱਚ, ਜਿਸ ਕਿਸਮ ਦੀ ਇਹਨਾਂ ਦੀ ਲੀਡਰਸ਼ਿਪ ਸੀ ਉਹਦੇ ਨਾਲ ਸਾਰੇ ਜਿਹੜੇ ਇਹ ਬਦਲ ਗਏ ਸੀ। ਔਰ ਉੱਨੀ ਸੌ ਚੌਂਹਠ ਦੇ ਵਿੱਚ ਪਹਿਲੇ ਵਿਅਕਤੀ ਸੀ ਜਿਹੜੇ ਯੰਗ ਉਮਰ ਦੇ ਵਿੱਚ ਇਹਨਾਂ ਨੂੰ ਨੋਬਲ ਪੀਸ ਪ੍ਰਾਈਜ਼ ਮਿਲਿਆ ਸੀ। ਪੈਂਤੀ ਸਾਲਾਂ ਦੇ ਸੀ ਉਸ ਵੇਲੇ ਮਾਰਟਨ ਲੂਥਰ ਕਿੰਗ ਜੂਨੀਅਰ। ਚੌਂਹਠ ਦੇ ਵਿੱਚ ਇਹ ਇਹਨਾਂ ਨੂੰ ਪ੍ਰਾਈਜ਼ ਜਿਹੜਾ ਨੋਬਲ ਪੀਸ ਪ੍ਰਾਈਜ਼ ਆ ਉਹ ਦਿੱਤਾ ਗਿਆ ਸੀ। ਸੋ ਉਹਨਾਂ ਦੀ ਲੈਗੇਸੀ ਅੱਜ ਇਹਨਾਂ ਨੂੰ ਯਾਦ ਕੀਤਾ ਜਾਂਦਾ ਖਾਸ ਤੌਰ ਤੇ, ਔਰ ਜਿਹੜੇ ਨੈਸ਼ਨਲ ਲੀਡਰ ਇਹ ਬਣ ਗਏ ਔਰ ਜਿਨ੍ਹਾਂ ਨੇ ਇਨਜਸਟਿਸ ਸਾਊਥ ਅਫਰੀਕਾ ਦੇ ਨਾਲ ਹੁੰਦਾ ਸੀ। ਇਹ ਮੌਂਟਗੋਮਰੀ ਬੱਸ ਬਾਈਕਾਟ ਉੱਨੀ ਸੌ ਪਚਵੰਜਾ ਤੋਂ ਛਪੰਜਾ ਤੱਕ ਚੱਲਿਆ ਸੀ। ਇਹ ਬਹੁਤ ਜਿਹੜੇ ਰੋਜ਼ਾ ਪਾਰਕ ਦੀ ਅਰੈਸਟ ਹੋਈ ਸੀ, ਇੱਕ ਸਾਲ ਲੰਬਾ ਅਹਿੰਸਕ ਨਾਨ ਵਾਇਲੈਂਟ ਪ੍ਰੋਟੈਸਟ, ਔਰ ਉਹਦੇ ਤੋਂ ਬਾਅਦ ਸਿਟੀ ਦੀਆਂ ਬੱਸਾਂ ਦੇ ਵਿੱਚ ਇਹਨਾਂ ਨੂੰ ਕਹਿਣਾ ਮੰਨਣਾ ਪਿਆ ਸੀ ਤੇ ਸਾਰੇ ਕੁਛ ਦੇ ਉਹਨਾਂ ਨੂੰ ਇਹਨਾਂ ਦੇ ਕਹੇ ਅਨੁਸਾਰ ਜਿਹੜੇ ਕਾਨੂੰਨ ਸੀ ਉਹਨਾਂ ਦੇ ਵਿੱਚ ਤਬਦੀਲੀ ਕਰਨੀ ਪਈ ਸੀ। ਸੋ ਇਹ ਬਹੁਤ ਵੱਡਾ ਜਿਹੜੀ ਸੈਗਰੀਗੇਸ਼ਨ ਸੀਗੀ ਮਿੰਟਗੁਮਰੀ ਐਲਾਬਾਮਾ ਦੇ ਵਿੱਚ, ਜਿਹੜੇ ਜਿਹਦਾ ਪਹਿਲਾਂ ਜ਼ਿਕਰ ਕੀਤਾ ਕਿ ਸਵਾਰੀਆਂ ਦੇ ਵਿੱਚ ਜੇ ਕੋਈ ਗੋਰਾ ਆ ਜਾਂਦਾ ਸੀ, ਦੂਜੇ ਅਫਰੀਕਨ ਭਾਈਚਾਰੇ ਦੇ ਵਿਅਕਤੀ ਨੂੰ ਸੀਟ ਛੱਡਣੀ ਪੈਂਦੀ ਸੀ। ਇਹਨਾਂ ਨੇ ਲੜਾਈ ਲੜੀ ਸੀ ਵੀ ਸੀਟ ਅਸੀਂ ਨਹੀਂ ਛੱਡਣੀ। ਰੋਜ਼ਾ ਪਾਰਕ ਦੀ ਅਰੈਸਟ ਹੋਈ ਸੀ ਇੱਕ ਦਸੰਬਰ ਉੱਨੀ ਸੌ ਪਚਵੰਜਾ ਨੂੰ ਬੱਸਾਂ ਦੇ ਵਿੱਚ ਸੀਟ ਦੇਣ ਦੇ ਮਾਮਲੇ ਤੋਂ, ਤੇ ਇਹਨਾਂ ਨੇ ਬਾਅਦ ਦੇ ਵਿੱਚ ਬਾਈਕਾਟ ਕਰਤਾ ਸੀ ਵੀ ਅਸੀਂ ਤੁਹਾਡੀਆਂ ਬੱਸਾਂ 'ਚ ਚੜ੍ਹਨਾ ਹੀ ਨਹੀਂ। ਬੱਸਾਂ ਘੱਟ 'ਚ ਜਾਣ ਲੱਗ ਪਈਆਂ ਸੀ, ਉਹਨਾਂ ਨੂੰ ਅੰਤ ਨੂੰ ਹਾਰ ਮੰਨ ਕੇ ਫੈਸਲਾ ਲੈਣਾ ਪਿਆ ਸੀ ਕਿ ਅਸੀਂ ਜਿਹੜਾ ਤੁਹਾਡੀ ਗੱਲ ਮੰਨਦੇ ਹਾਂ। ਇਨਡੈਫੀਨਿਟ ਉਹਦਾ ਬਾਈਕਾਟ ਕਰ ਦਿੱਤਾ ਸੀ ਇਹਨਾਂ ਨੇ ਕਿ ਅਸੀਂ ਤੁਹਾਡੇ ਨਾਲ ਅਸੀਂ ਜਾਣਾ ਹੀ ਨਹੀਂ ਤੁਹਾਡੀਆਂ ਬੱਸਾਂ ਦੇ ਵਿੱਚ, ਤੁਸੀਂ ਜੋ ਕਰ ਸਕਦੇ। ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਧਮਕੀਆਂ ਦਿੱਤੀਆਂ ਗਈਆਂ, ਅੰਤਰਰਾਸ਼ਟਰੀ support ਇਹਨਾਂ ਦੇ ਨਾਲ ਆ ਗਈ। ਤਿੰਨ ਸੌ ਇਕਿਆਸੀ ਦਿਨ ਇਸੇ ਤਰ੍ਹਾਂ ਇਹਨਾਂ ਨੇ ਪ੍ਰੋਟੈਸਟ ਜਾਰੀ ਰੱਖਿਆ ਵੀ ਤੁਹਾਡੀਆਂ ਬੱਸਾਂ ਦੇ ਵਿੱਚ ਜਾਣਾ ਹੀ ਨਹੀਂ। ਔਰ ਇਹ ਜਿਹੜੇ ਬਲੈਕ ਭਾਈਚਾਰੇ ਦੇ ਲੋਕ ਸੀ, ਕਈ ਮੀਲਾਂ ਤੱਕ ਤੁਰ ਕੇ ਜਾਂਦੇ ਸੀ, ਰਾਈਡ ਸ਼ੇਅਰਿੰਗ ਕਰਦੇ ਸੀ, ਕਈ ਕੁਛ ਕਰਦੇ ਸੀ। ਸੋ ਇਹ ਉੱਨੀ ਸੌ ਛਪੰਜਾ ਦੇ ਵਿੱਚ ਇੱਕ ਲੀਗਲ ਵਿਕਟਰੀ ਸੀ। ਅਮਰੀਕਾ ਦੀ ਸੁਪਰੀਮ ਕੋਰਟ ਨੇ ਸੈਗਰੀਗੇਸ਼ਨ ਨੂੰ ਕਹਿ ਦਿੱਤਾ ਕਿ ਗੈਰ ਸੰਵਿਧਾਨਿਕ ਹੈ, ਇਸ ਕਾਨੂੰਨ ਦੇ ਵਿੱਚ ਤਬਦੀਲੀ ਕੀਤੀ ਜਾਵੇ। ਉੱਦਣ ਦੇ ਅੱਜ ਸਾਰੇ ਅਮਰੀਕਾ ਦੇ ਵਿੱਚ ਬਰਾਬਰ ਆ ਕਿ ਤੁਸੀਂ ਕਿਸੇ ਵੀ ਰੇਸ ਦਾ ਕੋਈ ਬੰਦਾ ਹੋਵੇ ਤੇ ਉਹ ਕਿਸੇ ਵੀ ਉਹਦੇ ਵਿੱਚ ਬਰਾਬਰ ਬਾਕੀਆਂ ਵਾਂਗੂ ਬੈਠ ਸਕਦੇ ਆ। ਸੋ ਇਹ ਬਹੁਤ ਵੱਡੀ ਇੱਕ ਜਿਹੜੀ ਗੱਲਬਾਤ ਸੀ। ਅੱਜ ਅਸੀਂ ਉਹਨਾਂ ਨੂੰ ਵੀ ਯਾਦ ਕਰਦੇ ਹਾਂ, ਅਮਰੀਕਾ ਦੇ ਵਿੱਚ ਉਹਨਾਂ ਦੀ ਦਿੱਤੀ ਦੇਣ ਨੂੰ ਵੀ ਯਾਦ ਕਰਦੇ ਹਾਂ। ਅਗਲੀ ਗੱਲਬਾਤ ਜਿਹੜੀ ਫੌਜ ਲਾਉਣ ਬਾਰੇ, ਪੈਂਟਾਗਨ ਯਾਨੀ ਕਿ ਯੂ ਐਸ ਡਿਫੈਂਸ ਡਿਪਾਰਟਮੈਂਟ ਨੇ ਪੰਦਰਾਂ ਸੌ ਐਕਟਿਵ ਡਿਊਟੀ ਸੋਲਜਰਸ ਨੂੰ ਕਹਿ ਦਿੱਤਾ ਕਿ ਤੁਸੀਂ ਤਿਆਰ ਰਹੋ, ਤੁਹਾਡੀ ਮਿਨੀਸੋਟਾ ਦੇ ਵਿੱਚ ਕਿਸੇ ਵੇਲੇ ਵੀ ਲੋੜ ਪੈ ਸਕਦੀ ਆ। ਹਾਲਾਂਕਿ ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਨੇ ਉੱਥੇ ਫੌਜ ਭੇਜ ਦਿੱਤੀ ਆ, ਪਰ ਉਹਨਾਂ ਨੂੰ ਤਿਆਰੀ ਕਰਾ ਲਈ ਆ। ਇਹ ਸੋਲਜਰਸ ਜਿਹੜੇ ਨੇ, ਟਰੂਪਸ ਨੇ, ਜਿਹੜੇ ਇਲੈਵਨਥ ਏਅਰਬੋਰਨ ਡਿਵੀਜ਼ਨ ਨੂੰ ਬਿਲੋਂਗ ਕਰਦੇ ਆ, ਜਿਹੜੀ ਅਲਾਸਕਾ ਦੇ ਵਿੱਚ ਬੇਸਡ ਆ। ਇਹਨਾਂ ਦੀ ਖਾਸ ਤੌਰ ਤੇ ਟ੍ਰੇਨਿੰਗ ਜਿਹੜੇ ਫੌਜੀ ਮਿਨੀਸੋਟਾ ਦੇ ਵਿੱਚ ਲਾਉਣੇ, ਉਹਨਾਂ ਦੀ ਇਸ ਕੰਮ ਕਰਕੇ ਹੋਈ ਆ ਕਿ ਉਹ ਠੰਡੇ ਵੈਦਰ ਦੇ ਵਿੱਚ ਕੰਮ ਚੰਗੀ ਤਰ੍ਹਾਂ ਕਰ ਸਕਦੇ ਆ। ਔਰ ਆਪਾਂ ਜਾਣਦੇ ਹਾਂ ਉੱਥੇ ਜਿਸ ਤਰੀਕੇ ਦੇ ਨਾਲ ਪ੍ਰੋਟੈਸਟ ਹੋ ਰਿਹਾ ਇਮੀਗ੍ਰੇਸ਼ਨ ਅਨਫੋਰਸਮੈਂਟ ਦੇ ਖਿਲਾਫ, ਕੁਝ ਪ੍ਰੋਟੈਸਟ ਜਿਹੜੇ ਵਾਇਲੈਂਟ ਹੋ ਗਏ ਆ, ਟੈਂਸ ਹੋ ਗਏ ਆ। ਉੱਥੇ ਫੈਡਰਲ ਏਜੰਟਸ ਜਿਹੜੇ ਆ ਉਹਨਾਂ ਨੇ ਇਹਦੇ ਨਾਲ ਕਿਸੇ ਤਰ੍ਹਾਂ ਜੋੜਿਆ ਆ, ਤੇ ਹੁਣ ਉਹ ਜਿਹੜੇ ਕਲੈਸ਼ ਹੋਇਆ ਦੋਵਾਂ ਦੇ ਵਿਚਕਾਰ, ਲੋਕਾਂ ਦੇ ਵਿਚਕਾਰ ਤੇ ਆਈਸ ਦੇ ਵਿਚਕਾਰ, ਉਹਦੇ ਤੋਂ ਬਾਅਦ ਫਿਰ ਗੱਲਬਾਤ ਥੋੜ੍ਹੀ ਜਿਹੀ ਵਿਗੜ ਗਈ ਆ। ਆਪਾਂ ਲਗਾਤਾਰ ਤੁਹਾਡੇ ਨਾਲ ਇਹ ਅਪਡੇਟਸ ਪਿਛਲੇ ਦਿਨਾਂ ਦੀਆਂ ਸਾਂਝੇ ਕਰਦੇ ਆਉਂਦੇ ਆ। ਹੁਣ ਇਹਨਾਂ ਨੇ ਵਾਰਨਿੰਗ ਦੇ ਦਿੱਤੀ ਹੈ ਕਿ ਇੱਕ ਬਹੁਤ ਪਾਵਰਫੁਲ ਲਾਅ ਜਿਹਨੂੰ ਇਨਸਰੈਕਸ਼ਨ ਐਕਟ ਕਿਹਾ ਜਾਂਦਾ ਆ, ਜੇ ਇਹ ਵਾਇਲੈਂਸ ਜਾਰੀ ਰਹੀ ਤਾਂ ਅਸੀਂ ਇਨਸਰੈਕਸ਼ਨ ਐਕਟ ਲਾ ਦੇਣਾ। ਇਨਸਰੈਕਸ਼ਨ ਐਕਟ ਦਾ ਮਤਲਬ ਇਹ ਆ ਕਿ ਸਿੱਧਾ ਸਟੇਟ ਦੇ ਨੈਸ਼ਨਲ ਨੈਸ਼ਨਲ ਗਾਰਡ ਜਿਹੜੇ ਨੇ, ਭਾਵੇਂ ਨੈਸ਼ਨਲ ਗਾਰਡ ਨਾ ਆ, ਪਰ ਹਰ ਇੱਕ ਸਟੇਟ ਦੇ ਹੁੰਦੇ ਆ, ਸਟੇਟ ਦੇ ਹੁੰਦੇ ਆ, ਗਵਰਨਰ ਦੇ ਅੰਡਰ ਹੁੰਦੇ ਆ। ਤੇ ਇਹ ਕਹਿੰਦੇ ਜੇ ਇਨਸਰੈਕਸ਼ਨ ਐਕਟ ਲੱਗ ਗਿਆ ਤੇ ਇਹ ਸਾਰੇ ਸਟੇਟ ਤੇ ਜਿਹੜੇ ਨੈਸ਼ਨਲ ਗਾਰਡ ਨੇ ਇਹ ਫੈਡਰਲ ਸਰਕਾਰ ਦੇ ਭਾਵ ਰਾਸ਼ਟਰਪਤੀ ਦੇ ਅੰਡਰ ਆ ਜਾਣਗੇ ਤੇ ਉਹ ਇਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਵਰਤ ਸਕਦੇ ਆ। ਕੰਟਰੋਵਰਸ਼ੀਅਲ ਇਸ ਕਰਕੇ ਆ ਕਿ ਇੰਸਰੈਕਸ਼ਨ ਐਕਟ ਉਸ ਵੇਲੇ ਲਾਇਆ ਜਾਂਦਾ ਜਦੋਂ ਕੋਈ ਬਹੁਤ ਵੱਡੀ ਫੌਜੀ ਕਾਰਵਾਈ ਹੋਵੇ। ਆਪਣੇ ਦੇਸ਼ ਦੇ ਉੱਤੇ ਫੌਜ ਲਾਉਣੀ ਕੋਈ ਆਮ ਸਧਾਰਨ ਗੱਲ ਨਹੀਂ ਆ। ਮਿਨੀਸੋਟਾ ਦੇ ਜਿਹੜੇ ਲੀਡਰ ਨੇ, ਭਾਵੇਂ ਮਿਨੀਆਪੋਲਿਸ ਦੇ ਮੇਅਰ ਨੇ ਜੈਕਬ ਫਰੇ ਤੇ ਚਾਹੇ ਟਿਮ ਵਾਲਜ਼ ਨੇ, ਉਹ ਸਖਤੀ ਨਾਲ ਇਸ ਚੀਜ਼ ਦਾ ਵਿਰੋਧ ਕਰ ਰਹੇ ਆ ਕਿ ਇਹ ਅਸੀਂ ਪੀਸਫੁਲੀ ਜੇ ਕੋਈ ਲੋਕ ਪ੍ਰੋਟੈਸਟ ਕਰ ਰਹੇ ਆ ਤਾਂ ਉਹਨਾਂ ਨੂੰ ਕਰਨ ਦੇਣਾ ਚਾਹੀਦਾ, ਉਹਨਾਂ ਦੇ ਉੱਤੇ ਇਸ ਤਰੀਕੇ ਦੀਆਂ ਪਾਬੰਦੀਆਂ ਨਹੀਂ ਲਾਉਣੀਆਂ ਚਾਹੀਦੀਆਂ। ਮਿਨੀਸੋਟਾ ਦੇ ਅਫੀਸ਼ੀਅਲਸ ਨੇ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਸੂ ਵੀ ਕੀਤਾ ਹੈ, ਉਹਨਾਂ ਦੇ ਉੱਤੇ ਕੇਸ ਵੀ ਕੀਤਾ ਹੈ ਕਿ ਤੁਸੀਂ ਜੋ ਕੁਝ ਕਰ ਰਹੇ ਆ। ਅਗਲਾ ਹੁਣ ਕੀ ਹੋਣਾ ਕਿ ਪੰਦਰਾਂ ਸੌ ਸੋਲਜੀਅਰ ਹੋ ਸਕਦਾ ਕਿ ਉਹ ਕਦੇ ਵੀ ਨਾ ਲਾਏ ਜਾਣ, ਹੋ ਸਕਦਾ ਉਹਨਾਂ ਨੇ ਇਹ ਜਿਹੜਾ ਇੰਸਰੈਕਸ਼ਨ ਐਕਟ ਨੂੰ ਵੀ ਨਾ ਲਾਉਣ, ਪਰ ਜੇ ਇਹ ਵਾਇਲੈਂਟ ਹੋ ਜਾਂਦੇ ਆ ਤੇ ਅਸਲ ਦੇ ਵਿੱਚ ਉਹ ਸਾਰੇ ਤਿਆਰ ਨੇ ਤੇ ਕਿਸੇ ਵੇਲੇ ਵੀ ਉਹ ਆ ਸਕਦੇ ਆ ਤੇ ਇੱਥੇ ਫੌਜ ਭੇਜੀ ਜਾ ਸਕਦੀ ਆ। ਅਗਲੀ ਗੱਲਬਾਤ, ਜਿਹੜਾ ਇੱਕ ਗ੍ਰੀਨਲੈਂਡ ਦੀ ਚਰਚਾ ਲਗਾਤਾਰ ਪਿਛਲੇ ਦਿਨਾਂ ਤੋਂ ਹੋ ਰਹੀ ਆ, ਉਸ ਸਬੰਧ ਦੇ ਵਿੱਚ ਜਿਹੜੀਆਂ ਯੂਰਪੀਅਨ ਕੰਟਰੀਜ਼ ਨੇ ਉਹ ਗ੍ਰੀਨਲੈਂਡ ਦੇ ਨਾਲ ਖੜੀਆਂ ਹੋ ਗਈਆਂ ਵੀ ਅਸੀਂ ਇਹ ਅਮਰੀਕਾ ਨੂੰ ਨਹੀਂ ਜਾਣ ਦੇਣਾ, ਭਾਵੇਂ ਕਿ ਉਹ ਨੈਟੋ ਦੀਆਂ ਮੈਂਬਰ ਨੇ, ਆਪਾਂ ਸਾਰੇ ਜਾਣਦੇ ਹਾਂ। ਤੇ ਇਹਦੇ ਲਈ ਹੁਣ ਰਾਸ਼ਟਰਪਤੀ ਟਰੰਪ ਨੇ ਇਹ ਕਿਹਾ ਕਿ ਜੇ ਤੁਸੀਂ ਸਾਡੀ ਗੱਲ ਨਾ ਮੰਨੀ, ਗ੍ਰੀਨਲੈਂਡ ਅਮਰੀਕਾ ਨੂੰ ਦੇਣ ਵਿੱਚ ਮਦਦ ਨਾ ਕੀਤੀ, ਤਾਂ ਤੁਹਾਡੇ ਤੇ ਅਸੀਂ ਟੈਰਿਫ ਲਾ ਦਾਂਗੇ, ਯਾਨੀ ਕਿ ਇੰਪੋਰਟ ਦੇ ਉੱਤੇ ਟੈਕਸ ਲਾ ਦਾਂਗੇ। ਅੱਠ ਯੂਰਪੀਅਨ ਕੰਟਰੀਜ਼ ਨੂੰ ਉਹਨਾਂ ਨੇ ਕਹਿ ਦਿੱਤਾ ਆ ਕਿ ਜੇਕਰ ਤੁਸੀਂ ਸਾਡੀ ਇਸ ਗੱਲ ਦੇ ਨਾਲ ਸਹਿਮਤ ਨਾ ਹੋਏ ਕਿ ਅਸੀਂ ਗ੍ਰੀਨਲੈਂਡ ਨੂੰ ਲੈਣਾ ਆ, ਜਿਹੜਾ ਕਿ ਡੈਨਮਾਰਕ ਦੇ ਕੋਲ ਆ ਇਸ ਵੇਲੇ, ਅਸੀਂ ਤੁਹਾਡੇ ਤੇ ਟੈਰਿਫ ਲਾਵਾਂਗੇ। ਜਿਹੜੇ ਦਸ ਪਰਸੈਂਟ ਟੈਰਿਫ ਉਹਨਾਂ ਨੇ ਕਿਹਾ ਬ੍ਰਿਟਨ ਦੇ ਉੱਤੇ, ਡੈਨਮਾਰਕ ਦੇ ਉੱਤੇ, ਫਰਾਂਸ ਦੇ ਉੱਤੇ, ਜਰਮਨੀ, ਫਿਨਲੈਂਡ, ਨੈਦਰਲੈਂਡ, ਨਾਰਵੇ ਤੇ ਸਵੀਡਨ, ਇਹਨਾਂ ਦਸ ਕੰਟਰੀਜ਼ ਦੇ ਉੱਤੇ ਦਸ ਪਰਸੈਂਟ ਟੈਰਿਫ ਲਾ ਦੇਣਾ ਆ। ਇਹਨਾਂ ਸਾਰਿਆਂ ਨੇ ਆਪਣੇ ਫੌਜੀ ਉੱਥੇ ਭੇਜਿਆ ਗ੍ਰੀਨਲੈਂਡ ਦੇ ਵਿੱਚ ਸਿਕਿਉਰਿਟੀ ਕੋਆਪਰੇਸ਼ਨ ਦੇ ਲਈ। ਜਿਹਦਾ ਬ੍ਰਿਟਨ ਕਿਸੇ ਨੇ ਦੋ ਭੇਜੇ, ਕਿਸੇ ਨੇ ਦਸ ਭੇਜੇ, ਇਹਨਾਂ ਸਾਰੇ ਦੇਸ਼ਾਂ ਨੇ ਰਲਾ ਕੇ ਚਾਲੀ ਕੁ ਫੌਜੀ ਉੱਥੇ ਭੇਜਿਆ। ਬ੍ਰਿਟੇਨ ਇੱਕ ਭੇਜਿਆ, ਇਟਲੀ ਨੇ ਕੋਈ ਵੀ ਨਹੀਂ ਭੇਜਿਆ। ਉਹ ਇਸ ਕਰਕੇ ਸਿੰਬੋਲਿਕ ਭੇਜਿਆ ਵੀ ਸਾਡੀ ਮਿਲਟਰੀ ਇੱਥੇ ਆ, ਕਿਉਂਕਿ ਉੱਥੇ ਰਹਿਣ ਦੀਆਂ ਹਾਲਤਾਂ ਉੱਦਾਂ ਦੀਆਂ ਤਾਂ ਹੈ ਨਹੀਂ। ਜਾਂ ਕਿਉਂ ਚਾਹੀਦਾ ਅਮਰੀਕਾ ਨੂੰ? ਉਹਦੀ ਸਟ੍ਰੈਟਜਿਕ ਪੋਜੀਸ਼ਨ ਕਰਕੇ। ਦੂਜੇ ਪਾਸਿਓਂ ਰੂਸ ਥੋੜ੍ਹਾ ਜਿਹਾ ਇੱਧਰਲੇ ਪਾਸੇ ਦਿਲਚਸਪੀ ਦਿਖਾ ਰਿਹਾ, ਰਸ਼ੀਆ ਤੇ ਚਾਈਨਾ ਵੀ ਉੱਧਰਲੇ ਪਾਸੇ ਦਿਲਚਸਪੀ ਦਿਖਾ ਰਿਹਾ, ਅਮਰੀਕਾ ਉਹਨਾਂ ਨੂੰ ਲੈਣਾ ਚਾਹੁੰਦਾ। ਜਿਹੜਾ ਯੂਰਪ ਦਾ ਪਹਿਲਾ ਸਿੱਧਾ ਸਿੱਧਾ ਰਿਐਕਸ਼ਨ ਸੀਗਾ ਇਹਨਾਂ ਦਾ, ਜਿਹੜੇ ਐਮਬੈਸਡਰ ਸੀਗੇ ਯੂਰਪੀਅਨ ਯੂਨੀਅਨ ਦੇ, ਉਹ ਬਰਸਲਸ ਦੇ ਵਿੱਚ ਮਿਲੇ ਆ ਤੇ ਮਿਲ ਕੇ ਉਹਨਾਂ ਨੇ ਕਿਹਾ ਵੀ ਅਸੀਂ ਫਾਈਟ ਬੈਕ ਕਰਾਂਗੇ ਇਸ ਟੈਰਿਫ ਦੇ ਨਾਲ, ਕਿ ਜਿੰਨੇ ਟੈਰਿਫ ਸਾਡੇ ਤੇ ਲਾਏ ਆ ਅਸੀਂ ਇਹਨੂੰ ਕਰਾਂਗੇ। ਦੂਜਾ ਉਹਨੇ ਕਿਹਾ ਕਿ ਅਸੀਂ ਡਿਪਲੋਮੇਸੀ ਨਾਲ ਇਸ ਗੱਲ ਨੂੰ ਠੀਕ ਠਾਕ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਫਰਾਂਸ ਜਿਹੜਾ ਯੂਰਪ ਯੂਨੀਅਨ ਨੂੰ ਕਹਿ ਰਿਹਾ ਕਿ ਤੁਸੀਂ ਆਪਣਾ ਪਾਵਰਫੁਲ ਟ੍ਰੇਡ ਵੈਪਨ ਯੂਜ਼ ਕਰੋ, ਵੀ ਤੁਸੀਂ ਕਿਉਂ ਨਹੀਂ ਕਰਦੇ, ਜਿਹਨੂੰ ਯੂਰਪੀਅਨ ਯੂਨੀਅਨ ਟ੍ਰੇਡ ਬਜ਼ੂਕਾ ਕਿਹਾ ਜਾਂਦਾ ਆ। ਇਹਦੇ ਨਾਲ ਜੇ ਇਹ ਲੱਗ ਜਾਂਦਾ ਤਾਂ ਅਮਰੀਕਾ ਦੀ ਜਿਹੜੀ ਟੈਕਨੀਕਲ ਆਪਣੇ ਆਪਣੇ ਹੈਗੀ ਆ ਟੈਕ ਇੰਡਸਟਰੀ, ਕੰਪਨੀਆਂ ਜਿਹੜੀਆਂ ਬਿਗ ਟੈਕਸ ਨੇ, ਉਹਨਾਂ ਦੇ ਉੱਤੇ ਵੱਡਾ ਅਸਰ ਪੈ ਸਕਦਾ।
ਯੂਕੇ ਨੇ ਓਪਨਲੀ ਕ੍ਰਿਟਿਸਾਈਜ਼ ਕੀਤਾ ਟਰੰਪ ਨੂੰ ਕਿ ਟੈਰਿਫ ਜੇ ਇਹਨਾਂ ਦੇ ਖਿਲਾਫ ਲਾਏ ਤੇ ਇਹ ਕੰਪਲੀਟਲੀ ਰੋਂਗ ਹੋਊਗਾ, ਟ੍ਰੇਡ ਵਾਰ ਦੇ ਨਾਲ ਬਿਜ਼ਨਸ ਤੇ ਵੀ ਅਸਰ ਪਊਗਾ ਤੇ ਵਰਕਰਸ ਤੇ ਵੀ ਅਸਰ ਪਊਗਾ। ਯੂਰਪੀਅਨ ਯੂਨੀਅਨ ਇੱਕ ਯੂਨਿਟੀ ਦੇ ਉੱਤੇ ਹੈ। ਯੂਰਪੀਅਨ ਯੂਨੀਅਨ ਕਮਿਸ਼ਨ ਦੇ ਪ੍ਰੈਜ਼ੀਡੈਂਟ ਜਿਹੜੇ ਉਰਸੁਲਾ ਵੌਨ ਡੀ ਲੇਨ ਨੇ, ਉਹਨਾਂ ਨੇ ਕਿਹਾ ਕਿ ਯੂਰਪ ਸਪਸ਼ਟ ਤੌਰ ਦੇ ਉੱਤੇ ਡੈਨਮਾਰਕ ਤੇ ਗ੍ਰੀਨਲੈਂਡ ਦੇ ਨਾਲ ਖੜਾ ਆ। ਯੂਰਪੀਅਨ ਯੂਨੀਅਨ ਜਿਹੜੀ ਆ ਆਪਣੀ ਸਿਕਿਉਰਿਟੀ ਨੂੰ ਹਰ ਤਰੀਕੇ ਨਾਲ ਡਿਫੈਂਡ ਕਰਨਗੇ ਤੇ ਅਸੀਂ ਇੱਕ ਇਕੱਠੇ ਹੋ ਕੇ ਰਲਾਂਗੇ, ਲੜਾਂਗੇ। ਨੈਟੋ ਜਿਹੜੀ ਉਹ ਰਿਸਕ ਦੇ ਉੱਤੇ ਜਾ ਸਕਦੀ ਹੈ। ਜਿਹੜੀ ਜਰਮਨੀ ਆ, ਉਹਨਾਂ ਨੇ ਇੱਕ ਹੌਲੀ ਦੇਣੀ ਕਹਿ ਲਓ ਕਿ ਪੰਦਰਾਂ ਜਿਹੜੇ ਆਪਣੇ ਹੈਗੇ ਆ ਸੋਲਜਰ ਉੱਥੋਂ ਵਿਦਡਰਾ ਕਰ ਲਏ ਗ੍ਰੀਨਲੈਂਡ ਤੋਂ ਤੇ ਉਹਨਾਂ ਨੇ ਕਿਹਾ ਕਿ ਮਿਸ਼ਨ ਕੰਪਲੀਟ ਹੋ ਗਿਆ। ਤੇ ਇਹ ਇਦਾਂ ਲੱਗਦਾ ਹੈ ਕਿ ਇਹ ਜੈਸਚਰ ਅਸਲ ਦੇ ਵਿੱਚ ਟੈਨਸ਼ਨ ਘਟਾਉਣ ਦੇ ਲਈ ਆ, ਨਾ ਕਿ ਉਹਨਾਂ ਦੀ ਫੁੱਲ ਪਾਲਿਸੀ ਸ਼ਿਫਟ ਆ ਵੀ ਉਹ ਕੋਈ ਉੱਥੋਂ ਹੋ ਗਏ ਸੀਰੀਅਸ। ਇਸ ਕਰਕੇ ਗੱਲਬਾਤ ਸਾਰੀ ਹੈਗੀ ਆ ਕਿਉਂਕਿ ਜਿਹੜੇ ਟੈਰਿਫਸ ਨੇ ਉਹ ਇੱਕ ਬਹੁਤ ਵੱਡਾ ਪ੍ਰੈਸ਼ਰ ਵਜੋਂ ਯੂਜ਼ ਕੀਤਾ ਜਾ ਸਕਦਾ ਇਸ ਚੀਜ਼ ਨੂੰ। ਇਹਦੇ ਨਾਲ ਜਿਹੜਾ ਸਾਰਾ ਕੁਛ ਆ ਉਹਦੇ ਉੱਤੇ ਅਸਰ ਪੈ ਸਕਦਾ। ਹੁਣ ਯੂਰਪੀਅਨ ਲੀਡਰ ਜਿਹੜੇ ਇਹ ਮੰਨਦੇ ਆ ਕਿ ਇਹਦੇ ਨਾਲ ਪੂਰੀ ਦੀ ਪੂਰੀ ਗਲੋਬਲ ਪੋਲਿਟਿਕਸ ਰੀਸ਼ੇਪ ਹੋ ਜੂਗੀ, ਵੈਸਟਰਨ ਯੂਨਿਟੀ ਕਮਜ਼ੋਰ ਹੋ ਸਕਦੀ ਆ, ਅਪਰਚੁਨਿਟੀ ਮਿਲ ਸਕਦੀ ਆ ਰਾਈਵਲਸ ਨੂੰ, ਜਿਹੜੇ ਦੁਸ਼ਮਣ ਨੇ। ਦੁਸ਼ਮਣ ਕੌਣ ਨੇ? ਰਸ਼ੀਆ ਤੇ ਚਾਈਨਾ, ਕਿ ਉਹ ਸਾਨੂੰ ਕਿਸੇ ਤਰੀਕੇ ਨਾਲ ਵੀ ਵਰਤ ਲੈਣ। ਅਗਲੀ ਗੱਲਬਾਤ, ਰਾਸ਼ਟਰਪਤੀ ਟਰੰਪ ਨੇ ਜਿਹੜੀ ਅਨਾਉਂਸਮੈਂਟ ਕੀਤੀ ਹੈ ਕਿ ਇੰਟਰਨੈਸ਼ਨਲ ਬਾਡੀ, ਜਿਹਨੂੰ ਇਹਨਾਂ ਨੇ ਕਿਹਾ ਕਿ ਬੋਰਡ ਆਫ ਪੀਸ ਬਣਾਵਾਂਗੇ ਇੱਕ, ਜਿਹਦਾ ਯੂਨਾਈਟਿਡ ਨੇਸ਼ਨ ਆ, ਇੱਕ ਅੰਤਰਰਾਸ਼ਟਰੀ ਸੰਸਥਾ ਆ, ਸਾਰੇ ਦੇਸ਼, ਬਹੁਤੇ ਦੇਸ਼ ਉਹਦੇ ਵਿੱਚ ਆ ਤੇ ਉਹਦੇ ਕਹੇ ਅਨੁਸਾਰ ਚੱਲਦੇ ਆ। ਅਮਰੀਕਾ ਉਹਦੇ ਵਿੱਚੋਂ ਹੌਲੀ ਹੌਲੀ ਆਪਣਾ ਹੱਥ ਖਿੱਚ ਰਿਹਾ। ਦੂਜੇ ਪਾਸੇ ਜ਼ਿਕਰ ਇਹ ਵੀ ਆ ਕਿ ਅਸਲ ਦੇ ਵਿੱਚ ਅਮਰੀਕਾ ਯੂਐਨ ਦੇ ਵਿੱਚੋਂ ਬਾਹਰ ਹੋ ਕੇ ਉਹਦੇ ਬਰਾਬਰ ਦੀ ਇੱਕ ਅੰਤਰਰਾਸ਼ਟਰੀ ਬਾਡੀ ਖੜੀ ਕਰਨਾ ਚਾਹੁੰਦਾ ਜਿਹੜੀ ਉਹਦੇ ਹਿਸਾਬ ਨਾਲ ਚੱਲਦੀ। ਯੂਐਨ ਦੇ ਵਿੱਚ ਤੇ ਹਜੇ ਵੀ ਬਹੁਤ ਕੁਝ ਅਮਰੀਕਾ ਦੇ ਹਿਸਾਬ ਨਾਲ ਹੈ ਨਹੀਂਗਾ ਹੁਣ ਤੇ ਉਹਨਾਂ ਦੀ ਨਾਰਾਜ਼ਗੀ ਬਹੁਤ ਆ। ਇਹਦਾ ਇਹਨਾਂ ਨੇ ਜਿੱਦਾਂ ਉਹਦਾ ਨਾਂ ਯੂਨਾਈਟਿਡ ਨੇਸ਼ਨ ਆ, ਇਹਦਾ ਨਾਂ ਰਾਸ਼ਟਰਪਤੀ ਟਰੰਪ ਨੇ ਬੋਰਡ ਆਫ ਪੀਸ ਰੱਖਿਆ ਕਿ ਇੱਕ ਬੋਰਡ ਆਫ ਪੀਸ ਹੋਊਗਾ ਤੇ ਇੱਕ ਇਹੋ ਜਿਹਾ ਗਰੁੱਪ ਜਿਹੜਾ ਜਿੱਥੇ ਕਿਤੇ ਲੜਾਈ ਦੇ ਨਾਲ ਕੋਈ ਨੁਕਸਾਨ ਹੋਇਆ ਉਹਨੂੰ ਉਸ ਰੀਜਨ ਨੂੰ ਦੁਬਾਰਾ ਬਣਾਉਣ ਦੇ ਵਿੱਚ ਮਦਦ ਕਰੂਗਾ, ਜਿੱਦਾਂ ਕਿ ਗਾਜ਼ਾ ਪੱਟੀ ਦੇ ਵਿੱਚ ਜੋ ਕੁਝ ਉੱਥੇ ਵਾਪਰਿਆ। ਹੁਣ ਇਹਦੇ ਨਾਲ ਇੱਕ ਬਿਲੀਅਨ ਡਾਲਰ ਦੀ ਕੰਟਰੋਵਰਸੀ ਜੁੜੀ ਆ। ਕੰਟਰੋਵਰਸੀ ਕੀ ਆ ਕਿ ਦੇਸ਼ ਜਿਹੜੇ ਵੀ ਇੱਥੇ ਬੋਰਡ ਆਫ ਪੀਸ ਦੇ ਵਿੱਚ ਪਰਮਾਨੈਂਟ ਸੀਟ ਚਾਹੁੰਦੇ ਆ, ਉਹਨਾਂ ਨੂੰ ਇੱਕ ਮਿਲੀਅਨ ਬਿਲੀਅਨ, ਬੱਬੇ ਵਾਲਾ ਜਿਹੜਾ ਇੱਕ ਬਿਲੀਅਨ ਡਾਲਰ ਕੰਟਰੀਬਿਊਟ ਕਰਨ ਨੂੰ ਕਿਹਾ ਜਾਊਗਾ। ਵਾਈਟ ਹਾਊਸ ਇਹ ਕਹਿੰਦਾ ਆ ਕਿ ਇਹ ਪੇਮੈਂਟ ਚਾਹੀਦੀ ਨਹੀਂ, ਪਰ ਇਹਦੇ ਨਾਲ ਪਰਮਾਨੈਂਟ ਮੈਂਬਰਸ਼ਿਪ ਹੋਊਗੀ ਤੇ ਨਹੀਂ ਪੇ ਕਰਦੇ ਤਾਂ ਤੁਹਾਨੂੰ ਸਿਰਫ ਤਿੰਨ ਸਾਲ ਦੀ ਮੈਂਬਰਸ਼ਿਪ ਦਿੱਤੀ ਜਾਊਗੀ। ਰਾਸ਼ਟਰਪਤੀ ਟਰੰਪ ਇਹਦੇ ਉੱਤੇ ਕੰਟਰੋਲ ਚਾਹੁੰਦੇ ਆ ਔਰ ਪੱਕੀ ਸੀਟ ਚਾਹੁੰਦੇ ਆ ਕਿ ਜੋ ਮਰਜ਼ੀ ਹੋਵੇ ਉਹ ਇਸ ਸੀਟ ਦੇ ਉੱਤੇ ਪੱਕੇ ਰਹਿਣਗੇ। ਰਾਸ਼ਟਰਪਤੀ ਟਰੰਪ ਡਿਸਾਈਡ ਕਰਨਗੇ ਕਿ ਕਿਹਨੂੰ ਇਨਵਾਈਟ ਕਰਨਾ, ਕਿਹਨੂੰ ਨਹੀਂ ਕਰਨਾ। ਇਹੀ ਬੋਰਡ ਦੇ ਚੇਅਰ ਹੋਣਗੇ। ਜੇ ਕਿਸੇ ਵੀ ਫੈਸਲੇ ਦੇ ਨਾਲ ਰਾਸ਼ਟਰਪਤੀ ਸਹਿਮਤ ਨਹੀਂ ਆ, ਟਰੰਪ ਜਿਹੜੇ ਕਿ ਬੋਰਡ ਆਫ ਪੀਸ ਦੇ ਚੇਅਰਮੈਨ ਹੋਣਗੇ, ਇਹ ਉਹਦੇ ਉਹਨੂੰ ਵੀਟੋ ਕਰ ਸਕਦੇ ਕਿਸੇ ਵੇਲੇ ਵੀ। ਜਿਹੜੀ ਇਹਨਾਂ ਦੀ ਗੱਲ ਕਹੀ ਉਹੀ ਹਰਫੇ ਆਖਰ ਆ, ਇਹਨਾਂ ਦੀ ਗੱਲ ਮੰਨੀ ਜਾਊਗੀ। ਬਾਕੀ ਫੈਸਲੇ ਜਿਹੜੇ ਕੋਈ ਲੈਂਦੇ ਆ, ਸਹਿਮਤ ਆ ਤਾਂ ਠੀਕ ਹੈ, ਜਿੱਥੇ ਕਿਤੇ ਸਹਿਮਤ ਨਹੀਂ ਆ ਤੇ ਉਹਨੂੰ ਸਾਰੇ ਕੁਝ ਨੂੰ ਵੀਟੋ ਕਰ ਸਕਦੇ। ਤੇ ਜਿਹੜੀ ਫਾਈਨਲ ਅਥਾਰਟੀ ਹੈ ਸਾਰੇ ਕੁਝ ਦੇ ਉੱਤੇ, ਸਾਰੇ ਨਿਯਮਾਂ ਦੇ ਉੱਤੇ, ਉਹ ਡੋਨਲਡ ਟਰੰਪ ਹੋਣਗੇ। ਸੋ ਹੁਣ ਜਿਹੜੇ ਇਹ ਇਨਵਾਈਟ ਕਿਹਨੂੰ ਕੀਤਾ ਗਿਆ? ਕਈ ਦੇਸ਼ਾਂ ਦੇ ਲੀਡਰਾਂ ਨੂੰ ਸੱਦਾ ਭੇਜਿਆ ਗਿਆ, ਕੈਨੇਡਾ ਨੂੰ ਵੀ, ਫਰਾਂਸ ਨੂੰ ਵੀ, ਇੰਡੀਆ ਨੂੰ, ਟਰਕੀ ਨੂੰ, ਇਜਿਪਟ, ਇਟਲੀ, ਹੰਗਰੀ, ਅਰਜਨਟੀਨਾ ਤੇ ਜਿਹੜੇ ਹੈਗੇ ਆ ਆਪਣੇ ਕਜ਼ਾਕਿਸਤਾਨ ਨੂੰ। ਰਸ਼ੀਆ ਨੇ ਵੀ ਕਨਫਰਮ ਕੀਤਾ ਕਿ ਪ੍ਰੈਜ਼ੀਡੈਂਟ ਵਲਾਦੀਮੀਰ ਪੁਤਿਨ ਨੂੰ ਇਹ ਇਨਵੀਟੇਸ਼ਨ ਮਿਲਿਆ ਆ। ਬਹੁਤ ਸਾਰੇ ਦੇਸ਼ ਜਿਹੜੇ ਹਜੇ ਵੀ ਡਿਸਾਈਡ ਕਰ ਰਹੇ ਆ ਕਿ ਉਹਨੇ ਜੁਆਇਨ ਕਰਨਾ ਜਾਂ ਨਹੀਂ ਕਰਨਾ। ਬਹੁਤ ਸਾਰੇ ਲੋਕ ਇਹ ਸੋਚਦੇ ਆ ਕਿ ਅਸਲ ਦੇ ਵਿੱਚ ਇਹ ਸਿੱਧਾ ਸਿੱਧਾ ਯੂ ਐਨ ਨੂੰ ਟਾਰਗੇਟ ਕਰਨ ਦਾ ਤਰੀਕਾ ਆ, ਵੀ ਜਿਹੜੀਆਂ ਚਾਰਟਰ ਟਾਕਸ ਨੇ ਕਿ ਜਿਹੜੀ ਇੱਕ ਐਸ ਕਿਸਮ ਦੀ ਬਾਡੀ ਬਣਾਈ ਜਾਵੇ, ਇਹਦਾ ਨਿਸ਼ਾਨਾ ਅਸਲ ਦੇ ਵਿੱਚ ਯੂ ਐਨ ਦੱਸਿਆ ਜਾ ਰਿਹਾ। ਹੁਣ ਕੀ ਇਹਦੇ ਵਿੱਚ ਹੈਗਾ ਕਿ ਨਹੀਂ? ਦੂਜਾ ਸੰਬੰਧ ਗਾਜ਼ਾ ਦੀ ਰੀਕਨਸਟਰਕਸ਼ਨ ਦੇ ਨਾਲ ਆ ਕਿ ਗਾਜ਼ਾ ਦੇ ਵਿੱਚ ਜਿੰਨੀ ਤਬਾਹੀ ਹੋਈ ਆ ਉਹਨੂੰ ਰੀਬਿਲਡ ਕਰਨਾ ਆ। ਭਾਵੇਂ ਕਿ ਵਾਈਟ ਹਾਊਸ ਨੇ ਕਿਹਾ ਕਿ ਬੋਰਡ ਜਿਹੜਾ ਆ ਉਹ ਗਾਜ਼ਾ ਨੂੰ ਰੀਬਿਲਡ ਕਰ ਰਿਹਾ ਆ, ਪਰ ਕਲੀਅਰਲੀ ਮੈਂਸ਼ਨ ਨਹੀਂ ਕੀਤਾ ਇਹਨਾਂ ਨੇ, ਨਾ ਹੀ ਇਹਨਾਂ ਨੇ ਫਲਸਤੀਨ ਦੀ ਮੈਂਸ਼ਨ ਕੀਤੀ, ਉਹਦੇ ਵਿੱਚ ਕੋਈ ਗੱਲਬਾਤ ਕੀਤੀ ਆ। ਜਿਹੜੀ ਫੋਕਸ ਖਾਸ ਤੌਰ ਤੇ ਇਹਨਾਂ ਨੇ ਕਿਹਾ ਕਿ ਜਿਹੜੀ ਲਾਫੁਲ ਗਵਰਨੈਂਸ ਐਂਡ ਸਟੇਬਿਲਿਟੀ। ਸੋ ਜਿਹੜੀ ਪੈਲਸਟਾਈਨ ਦੇ ਸਕਾਲਰ ਨੇ ਤਾਂ ਹਿਊਮਨ ਰਾਈਟ ਜਿਹੜੇ ਐਕਸਪਰਟਸ ਨੇ, ਉਹ ਇਸ ਗੱਲ ਤੋਂ ਲੈ ਕੇ ਥੋੜ੍ਹਾ ਜਿਹਾ ਚਿੰਤਤ ਨੇ ਤੇ ਜਿਹੜੇ ਯੂਰਪੀਅਨ ਸਾਥੀ ਨੇ ਇਹਨਾਂ ਦੇ, ਉਹ ਵੀ ਥੋੜ੍ਹੇ ਜਿਹੇ ਨਾ ਖੁਸ਼ ਨੇ ਗ੍ਰੀਨਲੈਂਡ ਵਾਲੇ ਮਾਮਲੇ ਦੇ ਵਿੱਚ, ਰੂਸ ਯੂਕਰੇਨ ਵਾਲੇ ਮਾਮਲੇ 'ਚ ਵੀ ਚਿੰਤਤ ਨੇ ਜਾਂ ਥੋੜ੍ਹੇ ਜਿਹੇ ਰਿਲੈਕਟੈਂਟ ਨੇ ਜਿਹੜਾ ਫੰਡ ਕਰਨ ਦੇ ਲਈ ਵੀ ਅਸੀਂ ਬਿਲੀਅਨ ਡਾਲਰ ਦਈਏ ਤੇ ਜਿੱਥੇ ਟਰੰਪ ਉਸ ਗਲੋਬਲ ਬਾਡੀ ਦੇ ਆਗੂ ਹੋਣ ਜਾਂ ਡੋਮੀਨੇਟ ਕਰਨ, ਉਹ ਵੀ ਕਿਤੇ ਨਾ ਕਿਤੇ ਇੱਕ ਮਾਮਲਾ ਸਾਹਮਣੇ ਆ ਰਿਹਾ। ਇਜ਼ਰਾਈਲ ਇਹਦੇ ਤੋਂ ਖੁਸ਼ ਨਹੀਂ ਆ। ਉਹਨਾਂ ਦੇ ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਨੇ ਕਿਹਾ ਕਿ ਇਜ਼ਰਾਈਲ ਦੇ ਨਾਲ ਇਹਨਾਂ ਨੇ ਗੱਲ ਕੋਈ ਨਹੀਂ ਕੀਤੀ ਤੇ ਇਹ ਜਿਹੜਾ ਪਲਾਨ ਆ ਇਹ ਕਨਫਲਿਕਟ ਆ ਇਜ਼ਰਾਈਲ ਦੀ ਪਾਲਿਸੀ ਦੇ ਨਾਲ। ਇਜ਼ਰਾਈਲ ਨੇ ਆਬਜੈਕਟ ਕੀਤਾ ਕਿ ਟਰਕੀ ਤੇ ਕਟਰ ਦੇ ਵਿੱਚ ਜਿਹੜੀ ਕਤਰ ਦੇ ਵਿੱਚ ਜਿਹੜੀ ਇਨਕਲੂਜਨ ਹੋਈ ਆ ਉਸ ਚੀਜ਼ ਦੇ ਨਾਲ। ਐਕਸਪਰਟ ਕਹਿੰਦੇ ਵੀ ਇਹ ਗੱਲ ਬਣਨੀ ਨਹੀਂ। ਜਿਹੜੇ ਕੁਝ ਮਾਹਰ ਨੇ ਉਹ ਕਹਿੰਦੇ ਇਹ ਮਤਲਬ ਹੈ ਤਾਂ ਕਹੀ ਤਾਂ ਜਾਂਦੇ ਆ, ਠੀਕ ਆ, ਪਰ ਅਸਲੀਅਤ ਤੋਂ ਦੂਰ ਆ, ਇਹਦੇ ਨਾਲ ਉਹਦੇ ਨੇੜੇ ਤੇੜੇ ਇਹਨਾਂ ਕੋਲੋਂ ਪਹੁੰਚਿਆ ਨਹੀਂ ਜਾਣਾ। ਜੋ ਕੁਛ ਇਹ ਵਰਲਡ ਬਾਡੀ ਇੱਕ ਬਣਾਉਣੀ ਚਾਹੁੰਦੇ ਆ, ਲੱਗਦਾ ਨਹੀਂ ਕਿ ਉੱਥੇ ਤੱਕ ਇਹ ਪਹੁੰਚ ਸਕਣਗੇ। ਉਹਦੇ ਕਾਰਨ ਨੇ ਇਹ। ਹੁਣ ਇਹਦਾ ਗਲੋਬਲੀ ਮਕਸਦ ਕੀ ਹੈ ਜਾਂ ਇਹਦਾ ਪੂਰੇ ਵਿਸ਼ਵ ਦੇ ਉੱਤੇ ਅਸਰ ਕੀ ਹੈ? ਪ੍ਰਪੋਜ਼ਲ ਦੇ ਵਿੱਚ ਬਹੁਤ ਵੱਡੇ ਸਵਾਲ ਨੇ। ਪਹਿਲੀ ਗੱਲ ਤੇ ਇਹ ਆ ਵੀ ਕੀ ਇਸ ਸ਼ਾਂਤੀ ਨੂੰ, ਮਤਲਬ ਜਿਹੜੀ ਪੀਸ ਜਿਹਨੂੰ ਇਹ ਕਹਿੰਦੇ ਆ, ਪ੍ਰਾਈਵੇਟ ਕਲੱਬ ਵਾਂਗੂ ਰਨ ਕੀਤਾ ਜਾ ਸਕਦਾ? ਦੂਜੀ ਗੱਲ, ਜਿਹੜੀ ਪੈਸਾ ਆ ਕੀ ਉਹਦੇ ਨਾਲ ਫਿਰ ਪਰਮਾਨੈਂਟ ਇਨਫਲੂਐਂਸਰ ਬਾਏ ਨਹੀਂ ਹੋ ਜਾਣਗੇ ਕਿ ਤੁਸੀਂ ਬਿਲੀਅਨ ਡਾਲਰ ਦੇ ਦਿਓ, ਤੁਹਾਡੀ ਪੱਕੀ ਸੀਟ ਆ, ਪੈਸੇ ਵਾਲਾ ਲੈ ਜਾਊਗਾ, ਦੂਜਾ ਰਹਿ ਜਾਊਗਾ, ਇਨਸਾਫ ਕਿੱਥੇ ਗਿਆ? ਜਾਂ ਇਹ ਹੈਗਾ ਆ ਕਿ ਅਸਲ ਦੇ ਵਿੱਚ ਇਹ ਸ਼ਾਂਤੀ ਦੀ ਗੱਲ ਬਹੁਤੀ ਨਹੀਂ ਆ, ਦੁਨੀਆ ਨੂੰ ਜਿਹੜੀ ਉਹਨਾਂ ਦੀ ਇੱਕ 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 ਜਿਹੜੀ ਬਾਡੀ ਨੂੰ ਰੀਸ਼ੇਪ ਕਰਨ ਦੀ ਗੱਲ ਕੀਤੀ ਜਾ ਰਹੀ ਆ, ਉਹ ਬਾਡੀ ਜਿਹਦੇ ਉੱਤੇ ਅਮਰੀਕਾ ਦਾ ਪ੍ਰਭਾਵ ਜ਼ਿਆਦਾ ਹੋਵੇ। ਸੋ ਦ ਬੋਰਡ ਆਫ ਪੀਸ ਇੱਕ ਮਤਲਬ ਟਰੰਪ ਲੈਡ ਬਾਡੀ ਹੋਊਗੀ। ਇਹ ਕੀ ਹੁੰਦੀ ਆ ਜਾਂ ਨਹੀਂ ਹੁੰਦੀ ਪਤਾ ਨਹੀਂ, ਪਰ ਮਾਮਲਾ ਜਿਹੜਾ ਕਾਫੀ ਚਰਚਾ ਦੇ ਵਿੱਚ ਆ।
ਅਗਲੀ ਗੱਲਬਾਤ ਇੱਕ ਲਾ ਕੈਲੀਫੋਰਨੀਆ ਦਾ। ਕੈਲੀਫੋਰਨੀਆ ਦੇ ਲਾ ਦੇ ਵਿੱਚ ਇਹਨਾਂ ਨੇ ਕਿਹਾ ਕਿ ਇੱਕ ਵਾਰੀ ਦਾ ਪੰਜ ਪਰਸੈਂਟ ਵੈਲਥ ਟੈਕਸ ਲਾ ਦਿਓ ਜਿਹੜੇ ਵੀ ਇੱਥੇ ਲੈਂਦੇ ਆ ਤੇ ਜਿਨ੍ਹਾਂ ਦੇ ਐਸੈਟਸ ਇੱਕ ਬਿਲੀਅਨ ਡਾਲਰ ਤੋਂ ਉੱਤੇ ਆ। ਰੋ ਖੰਨਾ ਇਹ ਪ੍ਰਪੋਜ਼ਲ ਲੈ ਕੇ ਆਏ ਆ, ਆਪਾਂ ਪਿੱਛੇ ਵੀ ਗੱਲਬਾਤ ਕੀਤੀ ਸੀ, ਹੁਣ ਫੇਰ ਇਹ ਕਾਨੂੰਨ ਚਰਚਾ ਦੇ ਵਿੱਚ ਆ। ਉਹ ਕਹਿੰਦੇ ਇਹ ਆ ਕਿ ਇੱਕ ਬਿਲੀਅਨ ਡਾਲਰ ਤੋਂ ਉੱਪਰ ਵਾਲੇ ਜਿੰਨੇ ਬੰਦੇ ਅਮਰੀਕਾ ਵਿੱਚ ਰਹਿੰਦੇ ਆ, ਇਹਨਾਂ ਨੂੰ ਉੱਕਾ ਪੁੱਕਾ ਇੱਕ ਵਾਰੀ ਪੰਜ ਪਰਸੈਂਟ ਟੈਕਸ ਲਾ ਦਿਓ, ਇਹਦੇ ਤੋਂ ਬਾਅਦ ਕੁਝ ਨਹੀਂ ਕਹਿਣਾ, ਨਾ ਅਗਲੇ ਸਾਲ ਦੀ ਗੱਲ ਹੋਣੀ ਆ। ਉਹਦੇ ਨਾਲ ਕੀ ਹੁੰਦਾ ਕਿ ਹੈਲਥ ਕੇਅਰ ਨੂੰ ਫੰਡ ਕੀਤਾ ਜਾ ਸਕਦਾ। ਔਰ ਇਹ ਹੁਣ ਰੌਲਾ ਇਸ ਕਰਕੇ ਪੈ ਰਿਹਾ ਆ ਕਿਉਂਕਿ ਇਹ ਲੱਗਣਾ ਇੱਕ ਜਨਵਰੀ ਵੀਹ ਸੌ ਛੱਬੀ ਤੋਂ ਆ, ਹਜੇ ਪਾਸ ਨਹੀਂ ਹੋਇਆ, ਇਹਦਾ ਕੁਝ ਨਹੀਂ ਬਣਿਆ। ਜੇ ਪਾਸ ਹੋ ਜਾਂਦਾ ਤਾਂ ਫਿਰ ਇਹ ਪਿੱਛੋਂ ਟੈਕਸ ਲੱਗਣਾ, ਜਿਹੜਾ ਟੈਕਸ ਲੱਗਣਾ ਉਹ ਇੱਕ ਜਨਵਰੀ ਤੋਂ ਲੱਗੂਗਾ। ਸੋ ਇਹਦੇ ਨਾਲ ਹੁਣ ਜਿਹੜੇ ਅਮੀਰ ਲੋਕ ਨੇ ਇੱਕ ਵਾਰੀ ਫੇਰ ਚਿੰਤਾ ਦੇ ਵਿੱਚ ਪੈ ਗਏ ਆ। ਜਿਹੜੇ ਅਮੀਰ ਲੋਕ ਨੇ ਨਾਖੁਸ਼ ਨੇ ਇਸ ਗੱਲ ਦੇ ਨਾਲ, ਉਹ ਕਹਿੰਦੇ ਸਾਡੀ ਕਾਮਯਾਬੀ ਨੂੰ ਸਜ਼ਾ ਦੇ ਰਹੇ ਹੋ ਤੁਸੀਂ, ਅਸੀਂ ਅਮੀਰ ਹੋਏ ਆ, ਮਿਹਨਤ ਕੀਤੀ, ਸਾਰਾ ਕੁਝ ਸੈਟਅਪ ਕੀਤਾ, ਤੇ ਕੀ ਉਹਦੀ ਪਨਿਸ਼ਮੈਂਟ ਆ ਇਹ? ਦੂਜਾ ਜਿਹੜੇ ਇਹ ਇਹ ਮਤਲਬ ਕੰਪਨੀਆਂ ਦੇ ਸ਼ੇਅਰ ਦੇ ਨਾਲ ਕਿਸੇ ਬੰਦੇ ਦੀ ਵੈਲਥ ਮਿਣੀ ਜਾਂਦੀ ਆ ਜਾਂ ਅਟੈਚਡ ਆ, ਸ਼ੇਅਰ ਤੋਂ ਉੱਤੇ ਥੱਲੇ ਹੁੰਦੇ ਰਹਿੰਦੇ ਆ। ਅੱਜ ਤੁਸੀਂ ਇੱਕ ਬਿਲੀਅਨ ਲਾ ਦਿਓ, ਬਿਲੀਅਨ ਡਾਲਰ ਕਿਹੜਾ ਉਹਨਾਂ ਦੇ ਕੋਲ ਪਿਆ, ਵੈਸੇ ਟੈਕਸ ਉਹਨਾਂ ਨੂੰ ਦੇਣਾ ਪੈ ਜਾਣਾ। ਇਹ ਵੀ ਹੈਗਾ ਕਿ ਉਹ ਉਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਕਿ ਸਟਾਕ ਨੂੰ ਸੈੱਲ ਕਰ ਦੇਣ, ਜਾਂ ਇਹ ਇੱਕ ਕਹਿ ਲਓ ਕਿ ਨਾਰਮਲ ਟੈਕਸ ਨਾ ਹੋ ਕੇ ਉਹਨਾਂ ਦਾ ਜਾਇਦਾਦ ਖੋਹਣ ਵਾਲੀ ਗੱਲ ਆ। ਸੋ ਜਿਹੜਾ ਵਾਈਟ ਹਾਊਸ ਦੇ ਅਫੀਸ਼ੀਅਲਸ ਆ ਤੇ ਟੈਕ ਜਿਹੜੇ ਇਨਵੈਸਟਰ ਹੈਗੇ ਆ ਡੇਵਿਡ ਸੈਕ, ਉਹਨਾਂ ਨੇ ਇਸ ਮਾਮਲੇ ਦੇ ਉੱਤੇ ਕਿਹਾ ਕਿ ਇਹ ਜਿਹੜਾ ਮੈਸੇਜ ਰਿਸੀਵਡ ਇਹ ਉਹਨਾਂ ਨੇ ਪੋਸਟ ਕੀਤਾ ਆ। ਤੇ ਜਦੋਂ ਜਿਹੜੇ ਪ੍ਰੋਟੈਸਟਰ ਆ ਉਹ ਬਾਹਰ ਸੈਨ ਫਰਾਂਸਿਸਕੋ ਉਹਨਾਂ ਦੇ ਘਰ ਦੇ ਬਾਹਰ ਇਕੱਠੇ ਹੋਏ ਆ, ਇਹ ਸੀਨ ਦੇ ਪਿੱਛੇ ਜਿਹੜੇ ਬਿਲੀਅਨਰਸ ਨੇ ਉਹ ਪਹਿਲਾਂ ਹੀ ਪਲਾਨ ਕਰ ਰਹੇ ਆ ਕਿ ਆਪਾਂ ਕੈਲੀਫੋਰਨੀਆ ਛੱਡ ਕੇ ਕਿੱਦਾਂ ਜਾਣਾ। ਬਹੁਤ ਸਾਰੇ ਜਿਹੜੇ ਹਾਈ ਪ੍ਰੋਫਾਈਲ ਫਿਗਰਸ ਨੇ ਜਿਨ੍ਹਾਂ ਨੇ ਕੈਲੀਫੋਰਨੀਆ ਦੇ ਨਾਲ ਆਪਣੇ ਸੰਬੰਧ ਤੋੜਨੇ ਸ਼ੁਰੂ ਕਰ ਦਿੱਤੇ ਆ। ਪੀਟਰ ਥੀਲ ਆਪਣੇ ਪਰਿਵਾਰ ਸਮੇਤ ਇੱਥੋਂ ਮਿਆਮੀ ਮੂਵ ਹੋ ਗਏ ਆ। ਸੈਕਸ ਜਿਹੜੇ ਨੇ ਉਹ ਰੀਲੋਕੇਟ ਕਰ ਗਏ ਨੇ ਆਸਟਨ ਦੇ ਵਿੱਚ, ਟੈਕਸਸ ਦੇ ਵਿੱਚ। ਲੈਰੀ ਪੇਜ ਤੇ ਸੈਗੀ ਬ੍ਰਿਨ ਜਿਹੜੇ ਨੇ ਉਹ ਸ਼ਿਫਟ ਕਰ ਗਏ ਨੇ ਆਪਣਾ ਸਾਰਾ ਕੁਝ ਦੂਜੀਆਂ ਸਟੇਟਸ ਦੇ ਵਿੱਚ। ਫਲੋਰੀਡਾ ਤੇ ਟੈਕਸਸ ਸਭ ਤੋਂ ਜ਼ਿਆਦਾ ਪਪੂਲਰ ਡੈਸਟੀਨੇਸ਼ਨਸ ਨੇ ਜਿਹੜੇ ਕੈਲੀਫੋਰਨੀਆ ਦੇ ਵਿੱਚੋਂ ਨਿਕਲ ਕੇ ਲੋਕ ਜਾ ਰਹੇ ਨੇ। ਇਹ ਟਾਈਮਿੰਗ ਇਸ ਕਰਕੇ ਬਹੁਤ ਮਹੱਤਵਪੂਰਨ ਆ ਕਿ ਪ੍ਰਪੋਜ਼ਲ ਦੇ ਵਿੱਚ ਇਹੋ ਜਿਹੀ ਭਾਸ਼ਾ ਵਰਤੀ ਗਈ ਹੈ ਜਿਹੜੀ ਕੈਲੀਫੋਰਨੀਆ ਦੇ ਰੈਜ਼ੀਡੈਂਟਸ ਦੇ ਲਈ ਜਨਵਰੀ ਇੱਕ ਤੋਂ ਲਾਗੂ ਹੋ ਸਕਦੀ ਹੈ। ਮਤਲਬ ਇਹਦੇ ਕਰਕੇ ਲੋਕ ਪੈਨਿਕ ਹੋਏ ਆ ਤੇ ਇਹਦੇ ਨਾਲ ਫਾਸਟ ਨਿਕਲਣਾ ਚਾਹੁੰਦੇ ਆ ਵੀ ਇਹ ਤੋਂ ਪਹਿਲਾਂ ਕਿ ਹੋਵੇ। ਅਲਟਰਾ ਰਿਚ ਜਿਹੜੇ ਨੇ ਬਹੁਤ ਜ਼ਿਆਦਾ ਤੋਂ ਬਹੁਤ ਜ਼ਿਆਦਾ ਅਮੀਰ ਨੇ, ਉਹਨਾਂ ਦੇ ਉੱਤੇ ਬਹੁਤ ਅਸਰ ਪੈ ਰਿਹਾ। ਪਬਲਿਕ ਥ੍ਰੈਟਸ ਦੇ ਬਾਵਜੂਦ ਜਿਹੜੀਆਂ ਸਟੱਡੀਜ਼ ਦੱਸਦੀਆਂ ਕਿ ਬਿਲੀਅਨਰ ਜਿਹੜੇ ਆਮ ਤੌਰ ਦੇ ਉੱਤੇ ਡਰੇ ਹੈਗੇ ਆ, ਪਰ ਇਹ ਮੂਵ ਨਹੀਂ ਕਰਦੇ ਹੁੰਦੇ ਇੰਨੇ ਜਲਦੀ, ਕਿਉਂਕਿ ਉਹਨਾਂ ਦੇ ਜਿਹੜੇ ਬਿਜ਼ਨਸ ਨੇ ਜਾਂ ਫਰੈਂਡਸ ਨੇ ਜਾਂ ਉਹਨਾਂ ਦਾ ਇਨਫਲੂਐਂਸ ਆ ਜਾਂ ਉਹਨਾਂ ਦੀ ਸਾਰੀ ਗੱਲਬਾਤ ਆ ਉਹ ਜ਼ਿਆਦਾ ਹੁੰਦੀ ਆ ਇੱਥੇ, ਇਸ ਕਰਕੇ ਉਹ ਸੌਖੇ ਮੂਵ ਨਹੀਂ ਕਰਦੇ। ਪੋਲੀਟੀਕਲੀ ਸਾਰਾ ਕੁਝ ਡਿਵਾਈਡਡ ਆ। ਗਵਰਨਰ ਗੈਵਨ ਨਿਊਸਮ ਇਹਦੇ ਵਿਰੋਧ ਦੇ ਵਿੱਚ ਨੇ, ਉਹ ਵਿਰੋਧ ਕਰ ਰਹੇ ਆ। ਕਾਂਗਰਸਮੈਨ ਰੋ ਖੰਨਾ ਅਸਲ ਦੇ ਵਿੱਚ ਇਹਦੀ ਸਪੋਰਟ ਕਰ ਰਹੇ ਆ ਤੇ ਹੁਣ ਇਹਦਾ ਦੇਖੋ ਕੀ ਬਣਦਾ ਆ। ਸਾਰੇ ਟੈਕ ਲੀਡਰ ਇਹਦੇ ਨਾਲ ਸਹਿਮਤ ਨਹੀਂ ਆ ਤੇ ਕੁਝ ਕੁ ਜਿਹੜੇ ਨੇ ਇਹਦੇ ਨਾਲ ਅਸਹਿਮਤ ਨੇ। ਐਕਸਪਰਟ ਕਹਿੰਦੇ ਆ ਕਿ ਆਮ ਤੌਰ ਦੇ ਉੱਤੇ ਜਿਹੜੇ ਅਮੀਰ ਲੋਕ ਹੁੰਦੇ ਆ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਕਈ ਵਾਰੀ ਕਿਹਾ ਜਾਂਦਾ ਕਿ ਇਹ ਛੱਡ ਕੇ ਚਲੇ ਜਾਣ, ਪਰ ਅਸਲ ਦੇ ਵਿੱਚ ਜਾਂਦੇ ਨਹੀਂ ਆ। ਕੈਲੀਫੋਰਨੀਆ ਦੇ ਵਿੱਚ ਇਹ ਨਵਾਂ ਲਾ ਜਿਹੜਾ ਇਹ ਚਾਹ ਰਿਹਾ ਕਿ ਜਿਹੜੇ ਬਿਲੀਅਨਰ ਨੇ ਉਹ ਜ਼ਿਆਦਾ ਸਪੋਰਟ ਕਰਨ ਪਬਲਿਕ ਸਰਵਿਸਿਜ਼ ਦੀ, ਤੇ ਜਿਹੜੇ ਟੈਕ ਐਲੀਟਸ ਨੇ ਉਹਨਾਂ ਨੂੰ ਡਰ ਇਹ ਆ ਕਿ ਜਿਹੜੀ ਇਹਦੇ ਨਾਲ ਆ ਉਹਨਾਂ ਦੀ ਵੈਲਥ ਦਾ ਕੰਟਰੋਲ ਕਿਤੇ ਦੂਜੇ ਪਾਸੇ ਜਾ ਸਕਦਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।